ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D11 news Punjab. ਤੁਹਾਡੇ ਸਾਹਮਣੇ ਇਸ ਟਾਈਮ ਅਸੀਂ ਪਾਤੜਾਂ ਖੜ੍ਹੇ, ਤੁਹਾਡੇ ਸਾਹਮਣੇ ਇੱਕ ਲੜਕੀ ਹੈ ਜਿਸ ਦਾ ਕਿ ਇੱਕ ਟ੍ਰੇਨ ਦੇ ਵਿੱਚ ਐਕਸੀਡੈਂਟ ਹੋਇਆ, ਜਿਸ ਦੀ ਸੱਜੀ ਲੱਤ ਕੱਟੀ ਗਈ ਸੀ ਤੇ ਇਸ ਦੇ ਇੱਕ ਡੁਪਲੀਕੇਟ ਲੱਤ ਲੱਗੀ ਹੋਈ ਹੈ। ਤੇ ਇਹ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਹੈ, ਇਸ ਨੂੰ ਮਦਦ ਦੀ ਜ਼ਰੂਰਤ ਹੈ। ਇਸ ਦੇ ਸਿਰ ਦਾ ਆਪਰੇਸ਼ਨ ਹੋਣਾ ਹੈ ਤੇ ਐਕਸੀਡੈਂਟ ਹੋਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਸ ਦਾ ਸਿਰ ਹੈ ਜਿਹੜਾ, ਦੇਖੋ ਖੋਪਰੀ ਬੈਠੀ ਹੋਈ ਹੈ। ਇਸ ਦਾ ਆਪਰੇਸ਼ਨ ਹੋਣਾ ਹੈ ਤੇ ਇੱਕ ਹੋਣਾ, ਦੋ ਹੋਣੇ ਨੇ, ਕਿਉਂਕਿ ਜਦੋਂ ਜ਼ਿਆਦਾ ਸੱਟ ਵੱਜੀ ਹੁੰਦੀ ਹੈ ਉਹਦੇ ਕਈ ਆਪਰੇਸ਼ਨ ਹੋ ਜਾਂਦੇ ਨੇ। ਇਹ ਡਾਕਟਰਾਂ ਵੱਲੋਂ ਦੱਸਿਆ ਜਾਊਗਾ ਕਿ ਕਿੰਨੇ ਆਪਰੇਸ਼ਨ ਹੋਣੇ ਨੇ, ਇੱਕ ਨਾਲ ਠੀਕ ਹੁੰਦੀ ਹੈ ਜਾਂ ਦੁਬਾਰੇ ਸਰਜਰੀ ਹੋਣੀ ਹੈ। ਤੇ ਇੱਥੇ ਸਾਡੇ ਕਲੱਬ ਦੇ ਪ੍ਰਧਾਨ MC Patran ਤੋਂ ਖੜੇ ਨੇ ਭੋਲਾ ਜੀ, ਇਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ, ਇਸ ਲੜਕੀ ਬਾਰੇ ਜਾਣਕਾਰੀ ਤੁਸੀਂ ਦਿਓ ਜੀ, ਕਿੰਨੇ ਇਹਦੇ ਤੇ ਪੈਸੇ ਲੱਗਣੇ ਆ ਤੇ ਕਿੱਥੇ ਦੇ ਰਹਿਣ ਵਾਲੇ ਨੇ?
ਬਿਲਕੁਲ ਜੀ ਸੁਖਵਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ, ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ, ਜੋ ਕਿ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਔਰ ਸਮਾਜਿਕ ਜਿਹੜੇ ਬੱਚੇ ਨੇ ਉਹਨਾਂ ਦੀ ਤੁਸੀਂ ਆਵਾਜ਼ ਹਮੇਸ਼ਾ ਚੁੱਕਦੇ ਰਹਿੰਦੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ। ਇਹ ਸਾਡੀ ਬੇਟੀ ਪ੍ਰਿਯੰਕਾ ਬਹੁਤ ਗਰੀਬ ਪਰਿਵਾਰ ਚੋਂ, ਅਤੀ ਗਰੀਬ ਨੇ, ਜਿਨ੍ਹਾਂ ਦਾ ਇੱਕ ਟ੍ਰੇਨ ਹਾਦਸੇ ਦੇ ਵਿੱਚ ਇਹਨਾਂ ਦੀ ਲੱਤ ਕੱਟੀ ਗਈ ਸੀਗੀ ਤੇ ਇਹਨਾਂ ਦੇ ਸਿਰ ਤੇ ਸੱਟ ਹੈ ਬੇਟੀ ਦੇ, ਆਹ ਦੇਖੋ, ਇਹ ਸਿਰ ਦੇ ਵਿੱਚ ਬਹੁਤ ਜ਼ਿਆਦਾ ਸੱਟ ਲੱਗੀ ਹੋਈ ਹੈ। ਇਹਨਾਂ ਦਾ ਬੇਟੀ ਦਾ ਆਪਰੇਸ਼ਨ ਵੀ ਹੋਣਾ ਹੈ। ਜਿਹੜੀ ਸਮਾਜਿਕ ਸੰਸਥਾਵਾਂ ਨੇ, ਹਨਾ, ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਇਹ ਗਰੀਬ ਬੱਚੇ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਜੋ ਕਿ ਇਹਨਾਂ ਦਾ ਪ੍ਰੋਪਰ ਇਲਾਜ ਹੋ ਸਕੇ। ਸਾਡੇ ਵੱਲੋਂ ਜਿੰਨੀ ਕੁ ਮਦਦ ਹੋਊਗੀ, ਅਸੀਂ ਸਾਰੇ ਰਲ ਮਿਲ ਕੇ ਕਰਾਂਗੇ। ਸਾਡੇ ਸਾਥੀ ਸਾਹਿਬ ਆ ਖੜੇ ਨੇ, ਮੈਂਬਰ ਸਾਹਿਬ ਖੜੇ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿੰਨੀ ਕੁ ਵੀ ਸਹਾਇਤਾ ਹੋਊਗੀ, ਅਸੀਂ ਸਾਡੀ ਸੰਸਥਾ ਵੱਲੋਂ, ਸਾਡੇ ਵੱਲੋਂ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਅਸੀਂ ਇਹਨਾਂ ਦੀ ਮਦਦ ਕਰਾਂਗੇ। ਜਿਹੜੇ ਹੋਰ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਅਪੀਲ ਕਰਦਾ ਕਿ ਇਹਨਾਂ ਦੇ ਗਰੀਬ ਪਰਿਵਾਰ ਦੀ ਬੇਟੀ ਹੈ ਸਾਡੀ ਪ੍ਰਿਯੰਕਾ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੋ ਇਹਨਾਂ ਦਾ ਇਲਾਜ ਹੋ ਸਕੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਮੋਬਾਈਲ ਨੰਬਰ ਹੈ ਜਿਹੜਾ
ਚਾਹੁੰਦਾ, ਇਹ ਬੇਟੀ ਹੈ, ਹਾਂਜੀ। ਪਾਤੜਾਂ ਸ਼ਹਿਰ, ਵਾਰਡ ਨੰਬਰ 9, ਧਾਨਕ ਬਸਤੀ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ, ਜੋ ਅਤੀ ਗਰੀਬ ਪਰਿਵਾਰ ਹੈ। ਵਾਰਡ ਨੰਬਰ 9 ਪਾਤੜਾਂ। ਇਹ ਤੇ ਤੁਹਾਡਾ ਇਹਨਾਂ ਦਾ ਮੋਬਾਈਲ ਨੰਬਰ ਉਹ ਵੀ ਤੁਹਾਨੂੰ ਦੱਸ ਦੇਵਾਂਗੇ ਤੇ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ।
ਮੋਬਾਈਲ ਨੰਬਰ ਯਾਦ ਹੈ ਜੀ? ਹਾਂ ਬੇਟਾ।
7508870987।
ਇੱਕ ਵਾਰੀ ਹੋਰ ਬੋਲ ਦਿਓ।
7508870987।
ਹਾਂਜੀ, ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ ਹੈ ਇਸ ਬੇਟੀ ਨੇ। ਜਿਸ ਨੇ ਵੀ ਮਦਦ ਕਰਨੀ ਹੈ, ਇਹਨਾਂ ਨੂੰ ਫੋਨ ਕਰਕੇ ਸਿੱਧਾ ਇਹਨਾਂ ਨੂੰ ਮਿਲ ਕੇ ਤੁਸੀਂ ਮਦਦ ਕਰ ਸਕਦੇ ਹੋ। ਜੋ ਵੀ ਆਪਰੇਸ਼ਨ ਤੇ ਖਰਚਾ ਆਉਣਾ ਹੈ, ਉਹਦੇ ਵਿੱਚ ਜਿੰਨੀ ਵੀ ਤਿਲ ਫੁੱਲ ਸੇਵਾ ਤੁਸੀਂ ਕਰ ਸਕਦੇ ਹੋ, ਉਹ ਕਰ ਸਕਦੇ ਹੋ। ਇੱਥੇ ਸਾਡੇ ਏਕਤਾ ਕਲੱਬ ਦੇ ਪ੍ਰਧਾਨ ਖੜੇ ਨੇ ਸੁਖਦੇਵ ਰਾਮ ਜੀ ਚਿੱਚੜਵਾਲਾ ਤੋਂ, ਤੇ ਇੱਕ ਦਿਲਬਰ ਖਾਨ ਜੀ ਸਮਾਜ ਸੇਵੀ ਖੜੇ ਨੇ, ਨਾਲ ਗੱਲ ਕਰਾਂਗੇ ਜੀ। ਹਾਂਜੀ, ਦਿਲਬਰ ਖਾਨ ਜੀ, ਇਸ ਬੱਚੀ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਬੱਚੀ ਜੋ ਹੈ ਸਾਡੇ, ਅਸੀਂ ਅੱਜ ਪਾਤੜਾਂ 7 ਨੰਬਰ ਵਾਰਡ ਦੇ ਵਿੱਚ ਵਿਜੇ ਕੁਮਾਰ ਭੋਲਾ ਜੀ ਜੋ ਕੈਂਪ ਲਗਾਇਆ ਸੀ, ਉਸ ਦੇ ਵਿੱਚ ਡਾਕਟਰਾਂ ਨੂੰ ਦਿਖਾਉਣ ਵਾਸਤੇ ਅੱਜ ਬੱਚੀ ਆਈ ਸੀ ਤੇ ਬੱਚੀ ਦਾ ਜੋ ਐਕਸੀਡੈਂਟ ਹੋਣ ਕਰਕੇ ਡਾਕਟਰਾਂ ਸਾਹਿਬ ਨੇ ਆਪਰੇਸ਼ਨ ਦੱਸਿਆ ਹੋਇਆ। ਇਸ ਆਪਰੇਸ਼ਨ ਦੇ ਉੱਪਰ ਕਾਫੀ ਖਰਚਾ ਆਉਣਾ ਹੈ। ਸੋ ਅਸੀਂ ਆਪਣੀ ਸੰਸਥਾ ਵੱਲੋਂ ਜੀ, ਸਾਡੇ ਜਿੰਨੇ ਵੀ ਸਾਡੇ ਮੈਂਬਰ ਨੇ ਕਲੱਬ ਦੇ ਜਾਂ ਸਾਡੇ ਵਿਜੇ ਕੁਮਾਰ ਭੋਲਾ ਵੀ, ਜਿੰਨਾ ਵੀ ਅਸੀਂ ਸਹਿਯੋਗ, ਅਸੀਂ ਵੱਧ ਤੋਂ ਵੱਧ ਬੱਚੀ ਦਾ ਸਹਿਯੋਗ ਕਰਾਂਗੇ। ਔਰ ਇਹਨਾਂ ਦੀ ਜੋ ਹਮੇਸ਼ਾ ਅਸੀਂ ਇਹਨਾਂ ਦੀ ਕਰ ਤੋਂ ਹਰ ਪੱਖੋਂ, ਆਰਥਿਕ ਪੱਖੋਂ ਤੇ ਪੈਸੇ ਪੱਖੋਂ, ਜਿਸ ਤਰ੍ਹਾਂ ਵੀ ਅਸੀਂ ਇਹਨਾਂ ਦੀ ਪੂਰੀ ਸਹਾਇਤਾ ਕਰਾਂਗੇ ਸਰ। ਤੇ ਅਸੀਂ ਬਾਕੀ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਕਹਿੰਦੇ ਹਾਂ ਵੀ ਇਸ ਬੱਚੀ ਦੇ ਲਈ ਜਿੰਨਾ ਵੀ ਆਪਦੀ ਨੇਕ ਕਮਾਈ ਦੇ ਵਿੱਚੋਂ ਵੱਧ ਤੋਂ ਵੱਧ ਆਪਦੀ ਦਸਵੰਧ ਕੱਢ ਕੇ ਬੱਚੀ ਦਾ ਸਾਥ ਦਿਓ। ਧੰਨਵਾਦ।
ਹਾਂਜੀ, ਸਮਾਜ ਸੇਵੀ ਵੀ ਤੇ NRI ਵੀਰ ਜਿਹੜੇ ਬਾਹਰ ਰਹਿੰਦੇ ਨੇ, ਜੋ ਤਿਲ ਫੁੱਲ ਆਪਦੇ ਖਜ਼ਾਨੇ ਦੇ ਵਿੱਚੋਂ, ਕਮਾਈ ਦੇ ਵਿੱਚੋਂ ਕੱਢਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰਤ ਹੈ ਇੱਥੇ, ਜਿਵੇਂ ਕਹਿ ਦਿੰਦੇ ਨੇ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਉਸ ਦੇ ਹਿਸਾਬ ਨਾਲ ਜੇ ਅਸੀਂ ਦਸਵਾਂ ਦਸਾਉਣ ਕੱਢਦੇ ਹਾਂ ਤਾਂ ਥੋੜਾ ਬਹੁਤਾ ਜਿਹੜਾ ਇਹੋ ਜਿਹੇ ਪਰਿਵਾਰਾਂ ਤੇ ਖਰਚਿਆ ਜਾਵੇ ਜਿਹੜੇ ਲਾਚਾਰ ਨੇ, ਜਿਨ੍ਹਾਂ ਨੂੰ ਸਹਾਰੇ ਦੀ ਜ਼ਰੂਰਤ ਹੈ। ਜੁੜੇ ਰਹੋ D11 news Punjab ਦੇ ਨਾਲ।